ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਨਾ, ਤੇ ਬਾਕੀ ਗਰਮੀ ਦਾ ਮੌਸਮ ਆ ਤੇ ਗਰਮੀ ਤਾਂ ਪੈ ਗਈ ਹੈ ਨਾ। ਬਾਕੀ ਤੁਹਾਨੂੰ ਪਤਾ ਕਿ ਆਪਣੇ ਵਲੌਗ ਚੱਲ ਰਹੇ ਨੇ ਹਨਾ। ਇੱਧਰ ਆਪਣਾ ਖੜਾ ਆ ਅਜਗਰ, ਕਰੋ ਚੈੱਕ। ਇੱਧਰ ਆਪਣਾ ਅਜਗਰ 2 ਖੜਾ ਆ, ਠੀਕ ਹੈ। ਤੇ ਇੱਧਰ ਆਪਣਾ ਇੱਕ ਸੋਨਾਲੀਕਾ ਖੜਾ ਆ। ਕਿਹੜਾ ਮਾਡਲ ਹੈ ਇਹ?
18 ਜੀ।
18 ਮਾਡਲ। ਕਰੋ ਫਿਰ ਚੈੱਕ ਮੁੰਡਿਓ, ਠੀਕ ਹੈ। ਤੇ ਅੱਜ ਤੁਹਾਨੂੰ ਪਤਾ ਹੀ ਥੋੜਾ ਜਿਹਾ ਆਪਾਂ ਗਏ ਸੀ ਵਲੌਗ ਵਲੂਗ ਬਣਾਉਣ, ਤੇ ਕਿੱਦਾਂ ਦਾ ਰਿਹਾ ਮਾਹੌਲ ਫਿਰ ਉੱਥੇ? ਸੈੱਟ ਹੀ ਕੰਮ?
ਬਹੁਤ ਵਧੀਆ ਸੀ ਯਾਰ ਬਾਈ।
ਹਨਾ। ਤੇ ਆਪਣਾ 44 ਦਾ ਵੀ ਪਵਾਇਆ ਸੀ, ਟੋਚਨ ਪਾਇਆ ਸੀ, ਤੇ ਇੱਧਰ ਆਪਣਾ 55 ਦਾ ਵੀ ਪਾਇਆ ਸੀ ਟੋਚਨ। ਉਹ ਵੀ ਜਲਦੀ ਤੋਂ ਜਲਦੀ ਤੁਹਾਨੂੰ ਆਪਾਂ ਵਲੌਗ ਅਪਲੋਡ ਕਰਾਂਗੇ, ਠੀਕ ਹੈ, YouTube ਤੇ। ਤੇ ਬਾਕੀ ਬਹੁਤ ਵਧੀਆ ਰਿਹਾ ਕੰਮ, ਬਹੁਤ ਵਧੀਆ ਟੋਚਨ ਚੱਲੇ। ਤੇ ਬਾਕੀ ਆਪਣੇ ਆਉਂਦੇ ਰਹਿਣਗੇ ਇਦਾਂ ਹੀ ਵਲੌਗ।
ਇਹਦੇ ਚ ਦੂਜੀਆਂ ਤੇ ਵੀਡੀਓ ਭੇਜੀਆਂ ਨਹੀਂ ਇੱਥੇ ਸਾਰੇ।
ਵਲੌਗ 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 ਇਦਾਂ ਹੀ ਆਉਂਦੇ ਰਹਿਣਗੇ। ਤੇ ਫਿਰ ਆ ਆਪਣੀ ਖੜੀ ਇੱਧਰ ਮਸ਼ੀਨ, ਜੋ ਕਿ ਤੁਹਾਨੂੰ ਪਤਾ ਹੈ ਤੂੜੀ ਵਾਲੀ ਰੀਪਰ ਆ, ਹਨਾ। 55 ਮਗਰ ਚੱਲਦਾ ਹੁੰਦਾ ਸੀ, ਤੇ ਬਾਰਿਸ਼ਾਂ ਬੂਰਸ਼ਾਂ ਹੋਣ ਦੇ ਕਰਕੇ ਨਾ ਫਿਰ ਆਪਾਂ ਤਰਪਾਲ ਤਰਪੂਲ ਪਾ ਕੇ ਚੰਗੀ ਤਰ੍ਹਾਂ ਫਿਰ ਬੰਨ੍ਹ ਦਿੱਤੀ ਸੀ।
ਉਹ ਦੂਜੀਆਂ ਵੀਡੀਓ ਭੇਜਣਾ।
ਤੇ ਠੀਕ ਹੈ, ਲਾ ਰੱਖੀ ਨਾ ਫਿਰ ਏਜੰਸੀ ਫਿਰ। ਕਿਉਂ ਬਾਈ ਜੀ?
ਅੱਧੀਆਂ ਵੀਡੀਓ ਬਣਾਈਆਂ।
ਹੈ ਬਾਈ ਜੀ ਇੱਧਰ, ਮੈਂ ਕਿਹਾ ਲਾ ਰੱਖੀ ਨਾ ਫਿਰ ਏਜੰਸੀ ਬਾਈ ਉਹਨਾਂ ਨੇ।
ਹੋਰ ਬਾਈ।
ਠੀਕ ਹੈ। ਤੇ ਹਜੇ ਆਪਣੇ ਟਰੈਕਟਰ ਖੜੇ ਹੋਏ ਆ ਦੂਸਰੇ ਘਰ, ਉਹ ਹੈਗੇ ਆ ਸੋਨਾਲੀਕਾ ਹੀ ਉਹ ਵੀ। ਕਿਹੜਾ ਕਿਹੜਾ ਮਾਡਲ ਆ ਟਰਾਲੇ ਤੇ ਜਿਹੜੇ ਖੜੇ ਹੋਏ ਉੱਥੇ? ਇੱਕ
ਉਹ ਜੀ 17 17 ਮਾਡਲ।
17 17 ਮਾਡਲ ਹਜੇ ਦੋ ਹੋਰ ਖੜੇ ਹੋਏ ਆ। ਤੇ ਬਾਕੀ ਆਪਾਂ ਮਿਲਾਂਗੇ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ, ਹਨਾ।
ਹੋਰ ਨੈਕਸਟ ਵਲੌਗ ਉੱਥੇ ਹੀ ਆਊ।
ਬਾਕੀ ਤੁਸੀਂ ਦਿਓ ਵਿਚਾਰ ਥੋੜੇ ਬਹੁਤ। ਬਾਕੀ ਆਪਾਂ ਟੋਚਨ ਟੂਚਨਾਂ ਤੇ ਪਾਏ ਸੀ ਅੱਜ। ਟਾਇਰ ਬਹੁਤੇ ਘਸਾਏ ਹਨਾ, ਟਾਇਰਾਂ ਦਾ ਕੀ ਚੱਕਰ ਹੈ?
ਹੂੰ। ਕੋਈ ਕਹਿੰਦੇ ਤਾਂ ਟਾਇਰ ਘਸਣ, ਕੋਈ ਕਹਿੰਦੇ ਟਾਇਰ ਤਾਂ ਘਸਣਗੇ।
ਟਾਇਰ ਕਿਉਂ ਲਾਉਂਦੇ ਆ? ਹੈਂ, ਕੌਣ ਕਹਿੰਦਾ?
ਮੈਂ ਕਿਹਾ
ਅੱਛਾ, ਬਾਈ ਜੀ ਕਹਿੰਦੇ ਟਾਇਰ ਤਾਂ ਘਸਣਗੇ, ਟੋਚਨ ਪਾਵਾਂਗੇ। ਬਾਕੀ ਸਹੀ ਗੱਲ ਆ ਨਾ, ਜੇ ਪੰਗੇ ਲਵਾਂਗੇ ਫਿਰ ਟਾਇਰ ਵੀ ਘਸਣਗੇ ਹਨਾ। ਤੇ ਪਿੱਛੇ 44 ਦੇ ਟਾਇਰ ਵੇਖੋ ਫਿਰ, ਬਾਈ ਕਹਿੰਦਾ ਐਂ ਗੋਲ ਕਰ ਦੇਣਾ, ਤੇ ਫਿਰ ਬਾਈ ਨੇ ਵੀ ਖਹਿੜਾ ਛੱਡਿਆ ਨਹੀਂ ਜਿੰਨਾ ਤੱਕ ਗੋਲ ਹੋਏ ਨਹੀਂ। ਦੇਖੋ ਫਿਰ ਐ ਪੂਰੇ ਘਸਾਤੇ ਆ, ਘਸ ਇਹਦੇ ਵੀ ਗਏ ਇੱਧਰ, ਪਰ ਥੋੜੇ ਘਸਾਏ ਇਹਨੇ, ਸਾਈਡਾਂ ਸੁੱਡਾਂ ਹੀ ਘਸਾਤੀਆਂ। ਤੇ ਬਾਕੀ ਚੇਂਜ ਹੋਣ ਵਾਲੇ ਟਾਇਰ ਇਹਦੇ ਵੀ,
ਬਾਕੀ ਮੋਡੀਫਾਈ ਕਰਾਂਗੇ।
ਹੈਨਾ। ਤੇ ਬਾਕੀ ਆਪਾਂ 55 ਦੀ ਮੋਡੀਫਾਈ ਆਪਾਂ ਕੀ ਕੀ ਕਰਨੀ ਆ ਅਜਗਰ ਦੀ?
ਨੌਨ ਟਰਬੋ, ਕੋਈ ਟਰਬੋ ਨਹੀਂ, ਕੋਈ ਟਰਬੋ ਨਹੀਂ, ਕੋਈ
ਤੇ ਬਾਕੀ ਆਪਾਂ ਨਾ ਟੋਚਨ ਪਾਏ ਸੀ ਆਪਣੇ ਸਿੰਪਲ, ਬਿਲਕੁਲ ਸਿੰਪਲ ਟਰੈਕਟਰ ਜਿੱਦਾਂ ਆਪਾਂ ਕਹਿ ਦਈਏ ਨਾ, ਵਿਦਆਊਟ ਟਰਬੋ, ਤੇ ਐਨ ਜ਼ੋਰ ਮਾਰ ਦੇਣਾ, ਬਹਿ ਜਾ ਬਹਿ ਜਾ ਕਰਾਉਂਦੇ ਆ। ਹੈਂ, ਆ 44 ਤੇ ਚੰਦਰਾ ਵਾਧੂ ਵੀ ਅੱਗ ਦੀ ਲਾਟ ਹੀ ਕਢਾਉਂਦਾ ਹੈ। ਬਾਈ, ਕੋਈ ਸੈਟਿੰਗ ਸ਼ੂਟਿੰਗ ਤਾਂ ਨਹੀਂ ਕਰੀ ਜਾਂਦੀ? ਪੰਪ ਪੰਪ ਸੈਟਿੰਗ ਤੇ ਨਹੀਂ ਕਰੀ?
ਕੁਛ ਨਹੀਂ, ਕੁਛ ਨਹੀਂ ਕੀਤਾ ਯਾਰ।
ਤੇ ਇਹ ਚੰਦਰਾ ਉਦੋਂ ਵੀ ਜ਼ਿਆਦਾ, 55 ਤੋਂ ਵੀ ਜ਼ਿਆਦਾ ਜ਼ੋਰ ਮਾਰਦਾ। ਠੀਕ ਆ। ਬਾਕੀ ਕੰਪੀਟੀਸ਼ਨ ਸੀ ਜਿਹੜਾ ਲਗਭਗ ਬਰੋਬਰ ਹੀ ਰਿਹਾ ਹਨਾ। ਤੇ ਬਾਕੀ ਆਓ ਬਾਈ ਜੀ, ਉਰਾਂ ਆਓ, ਆਇਓ ਉਰਾਂ ਅੱਗੇ ਆਇਓ। ਤੇ ਬਾਕੀ ਆਪਾਂ ਕੀ ਕੀ ਫਿਰ ਆਪਾਂ ਕਰ ਰਹੇ ਹਾਂ ਮੋਡੀਫਿਕੇਸ਼ਨ?
ਹੁਣ ਤਾਂ ਫਿਲਹਾਲ ਬਾਈ ਜੀ ਕੁਛ ਨਹੀਂ ਕਰ ਰਹੇ ਕਿ ਬਾਬਾ ਬੁੱਢਾ ਸਾਹਿਬ ਜੋ ਗਏ ਉਦੋਂ ਕਰਾਂਗੇ ਜੀ।
ਤੇ ਬਾਕੀ ਆਪਣਾ 55 ਤੇ ਕੀ ਕੀ ਕਰਨ ਵਾਲਾ ਹੈ?
55 ਤੇ ਬੰਪਰ ਲਾਉਣ ਵਾਲਾ ਰਹਿ ਗਿਆ, ਸਾਈਡ ਇਹ ਕੰਟਰ ਲਾਉਣ ਵਾਲਾ ਰਹਿ ਗਿਆ ਜੀ।
ਏਅਰ ਕਲੈਂਡਰ ਲਾਉਣੇ ਆ ਤੇ
ਬਾਕੀ ਹੋਰ ਕੁਝ ਨਿੱਕਾ ਮੋਟਾ ਜਿਵੇਂ ਤੁਸੀਂ ਦੱਸੋਗੇ ਉਵੇਂ ਕਰ ਦਾਂਗੇ ਜੀ।
ਹਾਂਜੀ, ਬਾਕੀ ਤੁਸੀਂ ਜਿਵੇਂ ਕਮੈਂਟਾਂ ਦੇ ਵਿੱਚ ਦੱਸ ਦਿਓ, ਜਿੱਦਾਂ ਵੀ ਤੁਸੀਂ ਕਹੋਗੇ ਫਿਰ ਆਪਾਂ ਉੱਦਾਂ ਕਰਾਂਗੇ। ਤੇ ਬਾਕੀ ਸਟੀਅਰਿੰਗ ਵੀ ਚੇਂਜ ਕਰਨੇ ਆ, ਵਿਚਾਰ ਤਾਂ ਹੈਗਾ ਸਟੀਅਰਿੰਗ ਦਾ ਵੀ, ਸਟੀਅਰਿੰਗ ਵੀ ਚੇਂਜ ਕਰਨੀ, ਇਹਦਾ ਵੀ ਕਰਨਾ। ਤੇ ਕਹਿਣ ਦਾ ਮਤਲਬ ਕਿ ਮੋਡੀਫਿਕੇਸ਼ਨ ਜਿੰਨੀ ਵੀ ਹੈਗੀ ਨਿੱਕੀ ਨਿੱਕੀ ਮੋਡੀਫਿਕੇਸ਼ਨ ਕਰਾਂਗੇ ਹਨਾ।
ਹਾਂਜੀ,
ਤੇ ਬਾਕੀ ਫਿਰ ਆਪਾਂ ਮੇਲੇ 'ਤੇ ਵੀ ਆਪਣੇ ਬਲੌਗ ਆਉਣਗੇ, ਜੋ ਕਿ ਆਉਂਦਾ ਹੁੰਦਾ ਮੇਲਾ ਬਾਬਾ ਬੁੱਢਾ ਸਾਹਿਬ ਦਾ, ਦਸਵੇਂ ਮਹੀਨੇ 'ਚ ਆਉਂਦਾ,
ਬਸ 2 ਮਹੀਨੇ ਰਹਿ ਗਏ ਆ।
10ਵੇਂ ਮੰਥ 'ਚ ਆਉਂਦਾ ਹਨਾ। ਤੇ ਬਾਕੀ ਜਾਵਾਂਗੇ ਉੱਥੇ ਵੀ। ਪਿਛਲੀ ਵਾਰ ਵੀ ਗਿਆ ਸੀ, ਬਹੁਤ ਵਧੀਆ ਪ੍ਰੋਗਰਾਮ ਸੀ। ਐਤਕੀ ਥੋੜ੍ਹੀ ਮੋਡੀਫਿਕੇਸ਼ਨ ਆਪਾਂ ਕਰਤੀ ਆ ਹਨਾ, ਵੀ ਡਿੱਕ ਡੁੱਕ ਲਾ ਲਿਆ ਤੇ ਛਤਰੀ ਛੁਤਰੀ ਲਾ ਲਈ ਆ। ਬਟ ਲੱਗੀ ਤਾਂ ਪਹਿਲਾਂ ਵੀ ਸੀ ਹਨਾ, ਪਰ ਉਹ ਕੀ ਕਹਿ ਸਕਦੇ ਆ, ਮਤਲਬ ਕਿ ਜ਼ਿਆਦਾ ਹਾਈ ਫਾਈ ਜਿਹਾ ਨਹੀਂ ਕੰਮ ਹਨਾ। ਤੇ ਹੁਣ ਆਪਾਂ ਲਾ ਚੁੱਕੇ ਆ ਵਧੀਆ ਘੈਂਟ ਗੱਲਬਾਤ ਹਨਾ। ਤੇ ਬਾਕੀ ਵੇਟ ਵੂਟ ਵੀ ਲੱਗੇ, ਹੋ ਸਕਦਾ ਇਹ ਵੀ ਆਪਾਂ ਚੇਂਜ ਕਰੀਏ ਹਨਾ। ਤੇ ਬਾਕੀ ਜੋ ਵੀ ਹੋਇਆ ਮੌਕੇ 'ਤੇ ਕਰਾਂਗੇ ਆਪਾਂ।
ਹਾਂ ਠੀਕ।
ਤੇ ਹੋਰ ਫਿਰ ਬਾਈ ਜੀ ਸੋਚ ਵਿਚਾਰ ਰਹੇ ਨੇ, ਕੋਈ ਗੱਲ ਗੁੱਲ ਨਹੀਂ ਆ ਰਹੀ ਹਨਾ। ਗੱਲਾਂ ਫਿਰ ਜਦੋਂ ਆਪਾਂ, ਹਾਂਜੀ ਕੀ ਕਹਿ ਰਹੇ ਹੋ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਇਹੋ ਜਿਹੀ ਤਾਂ।
ਬਾਕੀ ਜੇ ਤੁਸੀਂ ਮੈਨੂੰ ਲੱਗਦਾ ਵੀ ਸੈਟਿੰਗ ਸ਼ੂਟਿੰਗ ਕਰੀ ਹੋਈ ਚਲਾਈ, ਤੇਲ ਤੂਲ ਵਧਾਇਆ ਹੈ, ਮੰਨ ਗਿਆ ਤੂੰ?
ਨਹੀਂ ਨਹੀਂ, ਕੁਛ ਵੀ ਨਹੀਂ ਕੀਤਾ ਬਾਈ, ਕੁਛ ਵੀ ਨਹੀਂ ਕੀਤਾ ਨਾ ਨਾ ਜੀ, ਕੁਛ ਨਹੀਂ।
ਠੀਕ ਹੈ ਨਾ। ਤੇ ਬਾਕੀ ਆਪਣਾ ਇੱਕ ਸੋਨਾਲੀਕਾ ਸੀ ਨਾ, ਤੇ ਉਹਦਾ ਤੇਲ ਘਟਾਇਆ ਹੋਇਆ ਸੀ ਨਾ, ਇਸ ਕਰਕੇ ਪ੍ਰੋਪਰ
ਸਿੰਪਲ ਟਰੈਕਟਰ ਚੈੱਕ ਕਰੋ ਜੀ, ਚੈੱਕ ਕਰਵਾ ਦਿੰਦੇ, ਇਹਦੇ ਵੀ ਕਰਾ ਦਿੰਦੇ ਜੀ, 55 ਵੀ ਕਰਾ ਦਿੰਦੇ।
ਜ਼ੋਰ ਨਹੀਂ ਲਾ ਰਿਹਾ ਸੀ। ਬਾਕੀ ਹੈ ਨਾ ਵਿਦਆਊਟ ਆਪਣੇ ਮਤਲਬ ਕਿ ਟਰਬੋ, ਜਿੱਦਾਂ ਮਤਲਬ ਮੋਡੀਫਿਕੇਸ਼ਨ ਜਿੱਦਾਂ ਕਿ ਅੱਜ ਕੱਲ੍ਹ ਲੋਕ ਜਿੱਦਾਂ ਪੰਪ ਮੋਡੀਫਿਕੇਸ਼ਨ ਹੋ ਗਈ, ਜਿੱਦਾਂ ਟਰਬੋ ਹੋ ਗਿਆ ਨਾ, ਕਿ ਬਹੁਤ ਜ਼ਿਆਦਾ ਕਰਵਾ ਕੇ ਫਿਰ ਟੋਚਨ ਪਾਉਂਦੇ ਨਾ, ਜੋ ਕਿ ਆਪਣੇ ਬਿਲਕੁਲ ਸਿੰਪਲ ਸੀ, ਕੋਈ ਵੇਟ ਨਹੀਂ ਪਾਇਆ, ਕੋਈ ਕੁਛ, ਜਿੱਦਾਂ ਵੀ ਹੈਗੇ ਅਸੀਂ ਉੱਦਾਂ ਹੀ ਟੋਚਨ ਪਾਏ ਆ ਤੇ ਬਹੁਤ ਵਧੀਆ ਰਹੇ।
ਇਹ ਜਮਾਂ ਸਿੰਪਲ ਹੈ।
ਬਾਕੀ ਜਿੱਦਾਂ ਕਈ ਟਾਇਰਾਂ ਵਿੱਚ ਪਾਣੀ ਪੂਣੀ ਵੀ ਭਰ ਲੈਂਦੇ ਆ, ਹਨਾ, ਕੁਛ ਨਹੀਂ ਕੀਤਾ, ਜਿਵੇਂ ਵੀ ਖੜ੍ਹੇ ਸੀ ਘਰੇ ਉਵੇਂ ਅਸੀਂ ਲੈ ਗਏ ਤੇ ਬਸ ਇੱਕ ਸੰਗਲ ਦੀ ਲੋੜ ਪਈ ਸੀ, ਠੀਕ ਹੈ, ਤੇ ਸੰਗਲ ਦੀ ਫਿਰ ਲੋੜ ਪੈ ਗਈ ਹੈ ਨਾ, ਜੋ ਕਿ ਟੋਚਨ ਪਾਉਣੇ, ਫਿਰ ਰੱਸਾ ਤੇ ਫਿਰ ਪਾ ਨਹੀਂ ਸਕਦੇ ਸੀ।
ਉਹ ਵੀ ਕੁਛ ਨਹੀਂ ਕੀਤਾ।
ਤੇ ਬਾਕੀ ਬਾਈ ਜੀ, ਆ ਬਾਈ ਜੀ ਹੁਣਾਂ ਨੇ ਬਾਕੀ ਬੰਪਰ ਲਾਇਆ, ਤੁਸੀਂ ਕਰੋ ਚੈੱਕ।
ਮਾੜੇ ਬੰਪਰ ਦੱਸਿਓ ਕਿਵੇਂ ਸੋਹਣਾ ਲੱਗਾ ਜੀ।
ਤੇ ਬੰਪਰ ਤੁਸੀਂ ਕਰੋ ਚੈੱਕ ਫਿਰ। ਆਹ ਉੱਪਰ ਕੀ ਬਣਾਇਆ ਹੈ?
ਇਹ ਬਾਜ ਬਣਾਇਆ ਜੀ।
ਇਹ ਬਾਜ ਹੈ?
ਹਾਂਜੀ।
ਇਹ ਚੁੰਝ ਤਾਂ ਘੁੱਗੀ ਦੀ ਲੱਗਦੀ ਹੈ। ਨਹੀਂ ਨਹੀਂ ਜੀ, ਬਾਜ ਹੈ ਬਾਜ, ਹਨਾ। ਹਾਸਾ ਖੇਡਾ ਵੀ ਕਰ ਲਈਦਾ ਥੋੜ੍ਹਾ ਬਹੁਤ, ਹਨਾ। ਬਾਜ ਆਈ ਬਾਜ, ਹਨਾ। ਤੇ ਆਹ ਜਿਹੜਾ ਵਿੱਚ ਫਲੈਗ ਇਹ ਕਿੱਥੋਂ ਦਾ ਹੈ?
ਖਬਰੋਂ ਲਵਾਇਆ ਜੀ।
ਨਹੀਂ ਨਹੀਂ, ਇਹ ਫਲੈਗ ਜਿਹੜਾ ਵਿੱਚ ਆ ਰਿਹਾ, ਫਲੈਕਸ ਨਹੀਂ ਫਲੈਗ, ਆਹ ਵਾਲਾ, ਜੋ ਕਿ ਝੰਡਾ ਕਿਹੜੀ ਕੰਟਰੀ ਦਾ ਹੈ?
ਅੱਛਾ। ਠੀਕ ਹੋਈ ਆ। ਇਹ ਇੰਨਾ ਨਹੀਂ ਪਤਾ ਸਾਨੂੰ, ਇੰਨਾ ਹੀ ਪਤਾ ਬਾਈ।
ਇਹ ਨਹੀਂ ਪਤਾ ਬਾਈ, ਬਾਈ ਨੂੰ ਇਹ ਨਹੀਂ ਪਤਾ, ਬਾਈ ਨੂੰ ਬਸ ਇਹ ਪਤਾ ਕਿ ਬਾਜ ਆ, ਆਹ ਬਾਜ ਦੀ ਅੱਖ ਹੈ, ਚੁੰਝ ਆ, ਤੇ ਆਹ ਬਾਕੀ ਬਾਜ ਆ।
ਹਾਂ।
ਬਾਕੀ ਮੋਡੀਫਿਕੇਸ਼ਨ ਵੀ ਮਤਲਬ ਸੋਹਣਾ ਲੱਗਦਾ ਹੈ ਨਾ, ਬਾਈ ਨੇ ਲਵਾ ਲਿਆ।
ਹਾਂ।
ਬਾਈ ਝੰਡੇ ਝੁੰਡੇ ਦਾ ਘੱਟ ਹੀ ਖਿਆਲ ਰੱਖਦਾ ਵਾ। ਸਟਾਰ ਜੇ ਦੇਖ ਲੈ, ਸਟਾਰ ਲੱਗੇ ਆ, ਹਨਾ।
ਨਹੀਂ ਨਹੀਂ, ਇਹ ਤਾਂ ਆਪ ਬਣਵਾ ਕੇ ਲਾਇਆ।
ਤੇ ਬਾਕੀ ਬੰਪਰ ਚੈੱਕ ਕਰੋ ਬਾਈ ਨੇ, ਠੀਕ ਹੈ। ਕਿੰਨੇ ਇੰਚ ਆ ਲੰਮਾ?
2 ਫੁੱਟ ਦਾ।
2 ਫੁੱਟ ਦਾ, ਹਨਾ। ਬਾਕੀ ਵਧੀਆ ਬਣਿਆ ਹੋਇਆ, ਹਨਾ। ਤੇ ਬਾਕੀ ਆਪਣੇ ਅਸੀਲ ਮੁਰਗੇ ਵੀ ਜੇ ਚੈੱਕ ਕਰਨੇ ਆ, ਉਹ ਵੀ ਤੁਸੀਂ ਕਰ ਸਕਦੇ, ਬਾਈ ਨੇ ਰੱਖੇ ਹੋਏ ਆ। ਆ ਕੀ ਨਾਂ ਇਹਦਾ ਹੈ?
ਪਤਾ ਨਹੀਂ।
ਬਾਕੀ ਅਸੀਲ ਮੁਰਗੇ ਵੀ ਤੁਸੀਂ ਚੈੱਕ ਕਰ ਸਕਦੇ ਆ। ਇਧਰ ਆ ਓਏ। ਤੇ ਬਾਕੀ ਆ ਕਰੋ ਚੈੱਕ, ਹਨਾ। ਤੇ ਬਾਕੀ ਨਾ ਹੋਰ ਗੱਲਾਂ ਦੀਆਂ ਗੱਲਾਂ ਬਾਈ ਜੀ। ਹਾਂਜੀ ਬਾਈ ਜੀ, ਹੋਰ ਗੱਲਾਂ ਦੀਆਂ ਗੱਲਾਂ ਬਾਕੀ, ਹਨਾ। ਹੁਣ ਤਾਂ ਪ੍ਰੋਪਰ ਇਦਾਂ ਲੱਗ ਰਿਹਾ ਜਿੱਦਾਂ ਨਾ ਏਜੰਸੀ ਘਰੇ ਖੋਲੀ ਹੁੰਦੀ ਬਾਈ ਤੁਸੀਂ, ਹਨਾ। ਆਓ ਹਾਂ ਮਾੜਾ ਜਿਹਾ ਇੱਧਰ ਆਇਓ ਮਾੜਾ ਜਿਹਾ। ਤੇ ਬਾਕੀ ਆ ਬਾਈ ਜੀ ਹੁਣ ਚੈੱਕ ਕਰੋ ਚੈੱਕ, ਪੈਂਦਾ ਭੁਲੇਖਾ ਥੋੜਾ ਥੋੜਾ ਕਿ ਨਹੀਂ? ਕਰੋ ਚੈੱਕ, ਜਿੱਦਾਂ ਨਾ ਬਾਈ ਹੁਣਾਂ ਨੇ ਏਜੰਸੀ ਲਾ ਲਈ ਹੁੰਦੀ ਘਰੇ। ਕਰੋ ਚੈੱਕ ਫਿਰ, ਸੋਨਾਲੀਕਾ ਸਵਰਾਜ 855 ਹੈ ਨਾ, ਜੋ ਕਿ ਅੱਜ ਕੱਲ੍ਹ ਦਿਲਾਂ ਤੇ ਰਾਜ ਕਰਦਾ ਰਾਜ। ਤੇ ਬਾਕੀ ਆਪਣੇ ਆਉਂਦੇ ਰਹਿਣਗੇ ਬਲੌਗ ਵੀ ਮਿੱਤਰੋ, ਤੁਸੀਂ ਬਣੇ ਰਹਿਣਾ ਤੇ ਚੈਨਲ ਸਬਸਕ੍ਰਾਈਬ ਕਰ ਲਓ, ਤੇ ਜੋ ਕਿ ਬਹੁਤ ਵਧੀਆ ਵੀਡੀਓ ਆਪਣੀਆਂ ਇੱਦਾਂ ਹੀ ਆਉਂਦੀਆਂ ਰਹਿਣਗੀਆਂ। ਬਾਕੀ ਗਰਮੀ ਬਹੁਤ ਜ਼ਿਆਦਾ ਸੀ, ਬਾਕੀ ਬਹੁਤ ਵਧੀਆ ਰਿਸਪੌਂਸ ਮਿਲਿਆ ਅੱਗੇ, ਹਨਾ। ਤੇ ਬਾਕੀ ਜ਼ੋਰ ਜ਼ੋਰ ਜਿਹੜਾ ਲਾਇਆ ਟਰੈਕਟਰ ਨੇ ਪੂਰਾ ਪ੍ਰੋਪਰ ਲਾਇਆ, ਹਨਾ, ਕੋਈ ਦਿੱਕਤ ਵਾਲੀ ਗੱਲ ਨਹੀਂ ਸੀ, ਹਨਾ। ਬਾਕੀ ਹੁੱਕਾਂ ਹੱਕਾਂ ਵੀ ਸੈੱਟ ਸੀ, ਹਨਾ, ਉੱਚੀਆਂ ਨੀਵੀਆਂ ਤੇ ਨਹੀਂ ਹੁੱਕਾਂ ਹੱਕਾਂ, ਬਰੋਬਰ ਸੀ ਹੁੱਕਾਂ।
ਹਾਂ, ਸਹੀ ਸੀ, ਬਰਾਬਰ ਹੀ ਸੀ।
ਬਾਕੀ ਬਾਈ ਕਹਿੰਦਾ ਹੁੱਕਾਂ ਵੀ ਬਰੋਬਰ ਸੀ, ਸੈੱਟ ਸੀ।
ਕੋਈ ਮੋਡੀਫਿਕੇਸ਼ਨ ਕੀਤੀ ਨਹੀਂ।
ਤੇ ਬਾਕੀ ਤੁਹਾਨੂੰ ਪਹਿਲਾਂ ਵੀ ਦੱਸਿਆ, ਕੋਈ ਮੋਡੀਫਿਕੇਸ਼ਨ ਨਹੀਂ, ਕੋਈ ਨਹੀਂ, ਕੁਛ ਨਹੀਂ, ਸਿੰਪਲ ਸਿੰਪਲ ਬਸ। ਤੇ ਬਾਕੀ ਕੋਈ ਗੱਲ ਨਹੀਂ, ਆਪਾਂ ਮਿਲਦੇ ਹਾਂ ਜਲਦੀ ਤੋਂ ਜਲਦੀ ਫਿਰ ਨੈਕਸਟ ਬਲੌਗ ਦੇ ਵਿੱਚ। ਤੇ ਬਾਈ ਜੀ ਹੁਣੇ ਹੋ ਗਏ ਬਿਜੀ। ਬਾਈ ਕੀ ਕਰ ਰਹੇ ਨੇ?
ਕੁਛ ਨਹੀਂ, ਇੰਸਟਾ ਚਲਾ ਰਹੇ।
ਬਾਈ ਜੀ ਦਿਖਾਇਓ ਇੱਧਰ। ਆਹ ਦੇਖੋ ਦੇਖੋ ਦੇਖੋ, ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਬਾਈ ਜੀ ਨੇ ਇਹ ਦੇਖ ਰਿਹਾ ਬਾਈ ਜੀ ਇੰਸਟਾ ਤੇ ਦੇਖ ਰਿਹਾ ਬਾਈ। 1044।
ਤੇਰਾ
ਮੈਂ ਵੀਡੀਓ ਬਣੀ ਵੀਡੀਓ ਬਣਾ ਬੰਦ ਕਰ ਦਿੱਤੀ, ਬਲੌਗ ਚੰਗਾ।
ਮੈਂ ਤੇਰਾ ਕੱਟੀ
ਬਾਕੀ ਆਹ ਕਰੋ ਚੈੱਕ ਨਾ, ਬਹੁਤ ਵਧੀਆ ਨਾ,
ਕੱਢਣਾ, ਜਿਹੜਾ ਤੁਸੀਂ ਕੱਢਣਾ ਕੱਢ ਲਓ, ਸਾਰਾ ਪਿੰਡ ਲੈ ਆਇਆ ਆ ਕੱਲਾ।
ਘੈਂਟ ਆ ਬਈ। ਦੱਸੋ ਮਾੜਾ ਜਿਹਾ ਚੈੱਕ ਕਰਕੇ, ਜੇ ਆਪਾਂ ਲਿਆਈਏ 55 ਦੇ ਪਾਈਏ ਤੇ ਬਾਕੀ ਕਮੈਂਟ ਕਰਕੇ ਦੱਸ ਦਿਓ ਵੀ ਕਿੱਦਾਂ ਦੇ ਰਹਿਣਗੇ ਪਏ। ਸੋਹਣੇ ਆ ਵੈਸੇ, ਹਨਾ। ਬਾਕੀ ਆਹ ਦੇਖ ਲਓ, ਬਹੁਤ ਜ਼ੋਰ ਲਾ ਰਿਹਾ ਨਾ, ਕਰੋ ਚੈੱਕ। ਸਵਰਾਜ ਸਵਰਾਜ ਬਾਈ ਕੋਲ ਇੱਕ ਗੱਲ ਮੈਂ ਮੰਨੀ, ਬਾਈ ਕੋਲ ਵੀਡੀਓ ਜਿੰਨੀਆਂ ਵੀ ਆ ਰਹੀਆਂ ਨਾ ਸਵਰਾਜ ਦੀਆਂ ਹੀ ਆਉਣਗੀਆਂ ਸਾਰੀਆਂ, ਸਮਝ ਰਹੇ ਹੋ ਕਿ ਨਹੀਂ? ਕਿ ਇੰਸਟਾ ਚਲਾਉਂਦਾ ਬਾਈ, ਜਿੰਨੀਆਂ ਹੀ ਆਉਣਗੀਆਂ ਸਵਰਾਜ ਦੀ ਆਉਣਗੀਆਂ। ਕਰੋ ਚੈੱਕ, ਕਰੋ ਚੈੱਕ। ਇਹ ਤਾਂ ਗੱਲ ਮੰਨਣੀ ਪੈਣੀ ਹੈ ਬਾਈ ਦੀ। ਕਰੋ ਚੈੱਕ, ਇੱਧਰ ਸੋਨਾਲੀਕਾ ਵੀ ਆ ਗਿਆ ਆਪਣਾ, ਵੇਖੋ ਫਿਰ ਲਾਉਂਦਾ ਹੀ ਹੋਰ। ਕਰੋ ਫਿਰ ਚੈੱਕ, ਇੱਧਰ ਵੀ ਟੋਜਨ ਪੈ ਗਏ ਆ। ਆਉਂਦਾ ਸਵਰਾਜ ਉੜਦਾ ਕਿ ਨਹੀਂ, ਵੇਖੋ, ਕਰੋ ਚੈੱਕ, ਵੇਖੋ ਮਾਰਦਾ ਹੀ ਹੋਰ।
ਨਹੀਂ ਯਾਰ, ਐਂਡ ਹੀ ਹੈ ਨਾ। ਲੈ ਬਈ, ਆ ਬਾਈ ਨੇ ਤਾਂ ਐਂਡ ਕਰਾਤਾ। ਹਾਂਜੀ ਬਾਈ, ਚਲੋ ਠੀਕ ਹੈ ਜੀ ਨਾ, ਵੀ ਆਪਣਾ ਵਲੌਗ ਲੰਬਾ ਹੁੰਦਾ ਜਾਂਦਾ ਹਨਾ, ਤੇ ਬਾਕੀ ਆਪਾਂ ਨੈਕਸਟ ਵਲੌਗ ਦੇ ਵਿੱਚ ਮਿਲਦੇ ਹਾਂ, ਜਲਦੀ ਤੋਂ ਜਲਦੀ ਆਵਾਂਗੇ। ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ
ਸਾਰੀ ਬੰਦ ਫਿਰ ਮੈਂ ਵੀਡੀਓ ਬੰਦ।
ਬਾਕੀ ਫਿਰ ਕੋਈ ਗੱਲ ਨਹੀਂ, ਮਿਲਦੇ ਆਪਾਂ ਨੈਕਸਟ ਵਲੌਗਾਂ ਦੇ ਵਿੱਚ। ਓਕੇ ਜੀ, ਸਤਿ ਸ਼੍ਰੀ ਅਕਾਲ।